ਸਮਾਣਾ ਇਲਾਕੇ ਦੇ ਲੋਕ ਬੱਸਾਂ ਦੀ ਕਮੀ ਦੇ ਕਰਕੇ ਲੰਬੇ ਅਰਸੇ ਕਰੀਬ ਚਾਲੀ ਸਾਲ ਤੋਂ ਅਸੀਂ ਦੇਖ ਰਹੇ ਹਾਂ ਵੀ ਸਮਾਣੇ ਤੋਂ ਪਟਿਆਲਾ ਚੰਡੀਗੜ੍ਹ ਜਾਣਾ ਹੋਵੇ ਲੋਕਾਂ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਬੱਸਾਂ ਆਉਂਦੀਆਂ ਤਾਂ ਬੱਸਾਂ ਤੇ ਲੋਕ ਇਸ ਤਰ੍ਹਾਂ ਭੱਜਦੇ ਹੈ ਜਿਸ ਤਰ੍ਹਾਂ ਕਿਸੇ ਮੇਲੇ 'ਚ ਜਾ ਰਹੇ ਹੋ, ਲੇਕਿਨ ਪੀਆਰਟੀਸੀ ਅੱਜ ਤੱਕ ਇਸ ਇਲਾਕੇ ਦੇ ਲੋਕਾਂ ਨੂੰ ਪੂਰੀ ਸੁਵਿਧਾ ਨਹੀਂ ਦੇ ਸਕੀ। ਔਰ ਹੁਣ ਨਇਆ ਜਿਹੜਾ ਫਰਮਾਨ ਕੰਡਕਟਰ ਡਰਾਈਵਰਾਂ ਵੱਲੋਂ ਬਵੰਜਾ ਸਵਾਰੀ ਲਿਜਾਣ ਦਾ ਹੈ, ਉਸ ਦੇ ਵਾਸਤੇ ਸਮੱਸਿਆ ਹੋਰ ਜ਼ਿਆਦਾ ਵੱਧ ਗਈ ਹੈ। ਲੋਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਪਰੇਸ਼ਾਨ ਹੈ ਕਿ ਸਮਾਣੇ ਤੋਂ ਪਟਿਆਲਾ ਚੰਡੀਗੜ੍ਹ ਜਾਣਾ ਹੋਵੇ ਤਾਂ ਕੀ ਹਾਲਾਤ ਹੁੰਦੇ ਹੈ, ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ। ਲੇਕਿਨ ਲੋਕ ਇੱਕੋ ਮੰਗ ਕਰ ਰਹੇ ਕਿ ਬੱਸਾਂ ਵਧਾਈਆਂ ਜਾਣ, ਸਰਕਾਰ ਪੀਆਰਟੀਸੀ ਦੇ ਬੇੜੇ ਦੇ ਵਿੱਚ ਨਵੀਂ ਬੱਸਾਂ ਪਾਵੇ। ਬੱਸਾਂ ਕੰਡਮ ਹੋ ਗਈਆਂ ਲੇਕਿਨ ਨਈ ਬੱਸਾਂ ਨਹੀਂ ਪਾਈਆਂ ਗਈਆਂ, ਜਿਸ ਕਰਕੇ ਬੱਸਾਂ ਦੀ ਕਮੀ ਕਰਕੇ ਵੀ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਲੇਕਿਨ ਇਸ ਸਮੱਸਿਆ ਦਾ ਹੱਲ ਕਦੋਂ ਹੋਵੇਗਾ, ਕਿਹੜੀ ਸਰਕਾਰ ਸਮਾਣਾ ਇਲਾਕੇ ਦੇ ਲੋਕਾਂ ਨੂੰ ਇਹ ਸੁਵਿਧਾ ਸਹੀ ਢੰਗ ਨਾਲ ਦੇਵੇਗੀ, ਇਹ ਸਮਾਂ ਦੱਸੇਗਾ।
ਰਿਕੁਐਸਟ ਹੈ ਕਿ ਬੱਸ 'ਚ ਬਵੰਜਾ ਬੰਦੇ ਪੂਰੇ ਹੋਣੇ ਚਾਹੀਦੇ ਨੇ, ਜਿੰਨੇ ਚਾਹੀਦੇ ਤੁਸੀਂ ਗਿਣੋ ਅੰਦਰ ਜਾ ਕੇ ਕਿ ਬਵੰਜਾ ਬੰਦੇ ਪੂਰੇ ਨੇ ਬੱਸ, ਹੋਰ ਕੋਈ ਸਾਨੂੰ ਉਹ ਨਹੀਂ ਹੈਗਾ।
ਹਾਂਜੀ ਹਾਂ ਹਾਂ ਠੀਕ ਹੈ, ਠੀਕ ਹੈ,
ਸਵਾਰੀਆਂ ਉਤਾਰ ਕੇ ਆਪਣੇ ਨਿੱਜੀ ਸਟਾਫ ਨੂੰ ਚਾੜ ਲੈਂਦੇ ਨੇ ਜੀ।
ਹਾਂ ਬਸ ਡਰਾਈਵਰ ਤੇ ਕਨੈਕਟਰ ਨੂੰ ਛੱਡ ਕੇ ਬਵੰਜਾ ਬੰਦੇ ਬੱਸ 'ਚ ਪੂਰੇ ਹੋਣੇ ਚਾਹੀਦੇ ਨੇ।
ਆਪਣਾ ਸਟਾਫ ਲੈ,
ਇਸ ਚੀਜ਼ ਦੀ ਕੌਣ ਉਹ ਕਰੇਗਾ, ਜ਼ਿੰਮੇਵਾਰੀ ਲਏਗਾ?
ਫਿਰ ਇਹਨਾਂ ਦਾ ਸਟਾਫ ਕਿਉਂ ਵੱਧ ਚੜਦਾ ਜੀ?
ਜੇ ਵੱਧ ਹੋਈ ਜੀ ਫੇਰ ਸਾਨੂੰ ਉਤਾਰੇ ਪਿਆਰ ਨਾਲ, ਅਸੀਂ ਪਿਆਰ ਨਾਲ ਉਤਰੇ ਹਾਂ।
ਉਦੋਂ ਉਦੋਂ ਇਲੀਗਲ ਨਹੀਂ ਹੈਗੇ ਜੀ।
ਠੀਕ ਹੈ।
ਪਰ।
ਬਿਲਕੁਲ ਜੀ, ਇਹ ਸਰਕਾਰ ਦੀਆਂ ਨਲਾਇਕੀਆਂ ਨੇਗੀਆਂ। ਆ ਸਾਡੇ ਭਰਾ, ਸਾਡੇ ਨੌਜਵਾਨ ਬੇਰੁਜ਼ਗਾਰ ਖੜੇ ਨੇ ਬਹੁਤ ਜ਼ਿਆਦਾ। ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ 'ਚ ਆਈ ਨੂੰ। ਸਾਡੇ ਵਿਭਾਗ ਦੇ ਵਿੱਚ ਲਗਭਗ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਵਿੱਚ ਅੱਠ ਸੌ ਨੌ ਸੌ ਬੱਸ ਕੰਡਮ ਹੋ ਗਈ ਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹਨਾਂ ਨੇ ਦੋ ਸਾਲਾਂ ਦੇ ਵਿੱਚ ਕਿੰਨੀਆਂ ਬੱਸਾਂ ਪਾਈਆਂ ਨੇ, ਕਿੰਨਾ ਮੁੰਡਿਆਂ ਨੂੰ ਰੁਜ਼ਗਾਰ ਦਿੱਤਾ। ਸੋ ਸਰਕਾਰ ਦੀਆਂ ਨਲਾਇਕੀਆਂ ਨੇ ਜੀ, ਇਹ ਇਹ ਸਰਕਾਰ ਭੁਗਤ ਰਹੀ ਹੈ। ਇਹ ਹਾਸੋ ਇੰਨੇ ਬਿਆਨ ਦੇ ਰਹੇ ਨੇ ਸੋਸ਼ਲ ਮੀਡੀਆ ਤੇ, ਸਾਡੇ ਮੰਤਰੀ ਜੀ ਦੇ ਰਹੇ ਨੇ, ਸਾਡੇ ਚੇਅਰਮੈਨ ਸਾਹਿਬ ਦੇ ਰਹੇ ਨੇ ਵੀ ਇਹ ਹਦਾਇਤਾਂ ਸਾਡੀਆਂ ਨਹੀਂ ਹੈਗੀਆਂ। ਅਸੀਂ ਕਾਨੂੰਨ, ਜੋ ਕਾਨੂੰਨ ਦਾ ਐਕਟ ਹੈ ਪੀਆਰਟੀਸੀ ਦਾ ਜਾਂ ਪੰਜਾਬ ਰੋਡਵੇਜ਼ ਦਾ, ਅਸੀਂ ਐਕਟ ਦੇ ਅਨੁਸਾਰ ਸਵਾਰੀਆਂ ਚੜ੍ਹ ਰਹੇ ਹਾਂਗੇ। ਬਿਲ- ਬਿਲਕੁਲ ਜੀ, ਦੇਖੋ ਹਾਲਾਤ ਤਾਂ ਇਹ ਹੈ, ਸਿਸਟਮ ਇਹ ਬਣਿਆ ਪਿਆ ਪੰਜਾਬ ਦਾ ਵੀ ਕਿਸੇ ਵੀ ਵਿਭਾਗ ਦੇ ਵਿੱਚ ਤੁਸੀਂ ਨਿਗਾਹ ਮਾਰ ਲਓ, ਕਿਸੇ ਵੀ ਵਿਭਾਗ ਦੇ ਵਿੱਚ ਗਰਾਊਂਡ ਲੈਵਲ ਤੇ ਕਿਤੇ ਵੀ ਤੁਹਾਨੂੰ ਕਿਸੇ ਵੀ ਵਿਭਾਗ ਦੇ ਵਿੱਚ ਸਰਕਾਰ ਵੱਲੋਂ ਹਾਂ ਪੱਕੇ ਹੁੰਗਾਰਾ ਨਹੀਂ ਹੈਗਾ। ਚਾਹੇ ਉਹ ਹਸਪੀਟਲ ਲਾ ਲਓ, ਜੇਕਰ ਕਿਸੇ ਦੇ ਸੱਟ ਫੇਟ ਲੱਗਦੀ ਹੈ, ਕਿਹੜਾ ਜਾਂਦਾ ਕੋਈ ਸਰਕਾਰੀ ਹਸਪੀਟਲ? ਸਾਰੇ ਪ੍ਰਾਈਵੇਟ ਨੂੰ ਭੱਜਦੇ ਨੇ। ਸਰਕਾਰੀ ਸਕੂਲ ਲਾ ਲਓ, ਸਰਕਾਰੀ ਸਕੂਲਾਂ ਦੇ ਵਿੱਚ ਕਿਸੇ ਅਧਿਕਾਰੀ ਦਾ, ਕਿਸੇ ਐਮਐਲਏ ਦਾ, ਕਿਸੇ ਮੰਤਰੀ ਦਾ, ਕਿਸੇ ਅਧਿ- ਉੱਚ ਅਧਿਕਾਰੀ ਦਾ ਬੇਟਾ ਪੜ੍ਹਦਾ ਕਿਸੇ ਦਾ ਸਰਕਾਰੀ ਸਕੂਲਾਂ 'ਚ? ਇਸੇ ਤਰ੍ਹਾਂ ਸਰਕਾਰੀ ਬੱਸਾਂ ਦੀ ਹਾਲਾਤ ਇਹਨਾਂ ਨੇ ਕਰ ਦੇਣੇ ਆ। ਅੱਠ ਸੌ ਬੱਸ ਕੰਡਮ ਹੋ ਗਈ। ਆਮ ਪਬਲਿਕ ਨੂੰ, ਤਿੰਨ ਕਰੋੜ ਆਮ ਪਬਲਿਕ ਹੈ ਪੰਜਾਬ ਦੀ, ਉਹਨੂੰ ਸਹੀ ਸਹੂਲਤ ਦੇਣ ਵਾਸਤੇ ਘੱਟੋ ਘੱਟ ਇਹਨਾਂ ਨੇ ਪੰਜ ਹਜ਼ਾਰ ਦਸ ਹਜ਼ਾਰ ਬੱਸ ਚਾਹੀਦੀ ਸੀ ਪੰਜਾਬ ਦੇ ਵਿੱਚ, ਪਰ ਪਾਈ ਇੱਕ ਬੱਸ ਵੀ ਨਹੀਂ ਇਹਨਾਂ ਨੇ।
ਮੇਰਾ ਨਾਮ ਕਾਰਜਪਾਲ।
ਹਾਂ, ਕਿਹੜੇ ਨੰਬਰ, ਕਿਹੜੇ ਰੂਟ ਤੇ ਚੱਲੇ ਹੋ?
ਪਟਿਆਲਾ ਜਾ ਰਿਹਾ ਵੀਰੇ ਮੈਂ।
ਹਾਂ, ਇਹ ਸਵਾਰੀਆਂ ਕਹਿ ਰਹੀਆਂ ਵੀ ਸਵਾਰੀ ਤੁਸੀਂ ਬਵੰਜਾ ਤੇ ਵੱਧ ਰੱਖੀ ਹੈ।
ਬਾਈ ਜੀ, ਸਟਾਫ ਦੇ ਨੇਗੇ ਉਹਨਾਂ ਦੀ ਮਾਤਾ ਨਾਲ।
ਹੂੰ
ਦੋ ਬੰਦੇ ਵੱਧ ਨੇ।
ਤੇ ਦੋ ਸਵਾਰੀ ਬਦਲੇ ਜਾਓਗੇ ਫਿਰ ਸਰਕਾਰ ਵੀ ਕਹਿ ਰਹੀ ਹੈ ਇੱਕ ਦੋ ਤਾਂ ਐਡਜਸਟ ਕਰ ਸਕਦੇ ਹੋ ਤੁਸੀਂ।
ਫੇਰ ਜੀ
ਇਹ ਕਹਿੰਦੇ ਬਵੰਜਾ ਦੇ ਉੱਪਰ ਨਹੀਂ ਜਾਣੇ ਚਾਹੀਦੇ, ਬਵੰਜਾ ਦੇ ਉੱਪਰ ਕਿਉਂ ਚੜਾ ਰਹੇ ਫਿਰ ਤੁਸੀਂ?
ਨਹੀਂ ਨਹੀਂ, ਜਦੋਂ ਗਵਰਨਮੈਂਟ ਹੀ ਕਹਿ ਰਹੀ ਹੈ ਵੀ ਇੱਕ ਦੋ ਐਡਜਸਟ ਕਰੋ।
ਨਹੀਂ ਨਹੀਂ, ਅਸੀਂ ਕੋਈ ਇਤਰਾਜ਼ ਨਹੀਂ, ਸਾਡਾ ਕੋਈ ਇਤਰਾਜ਼ ਨਹੀਂ, ਸਾਡਾ ਕੋਈ ਇਤਰਾਜ਼ ਨਹੀਂ ਹੈ।
ਨਹੀਂ, ਜਦੋਂ ਗਵਰਨਮੈਂਟ ਹੀ ਇਹ ਗੱਲ ਕਹਿ ਰਹੀ ਹੈ ਵੀ ਇੱਕ ਦੋ ਐਡਜਸਟ ਕਰੋ।
ਬਵੰਜਾ ਦੇ ਉੱਪਰ ਨਾ ਬਿਠਾਓ ਨਾ ਫਿਰ ਤੁਸੀਂ।
ਨਹੀਂ ਨਹੀਂ, ਗਵਰਨਮੈਂਟ ਖੁਦ ਮੰਤਰੀ ਸਾਹਿਬ ਦਾ ਇਹ ਬਿਆਨ ਆਇਆ ਵੀ ਪੰਜ ਚਾਰ ਐਡਜਸਟਮੈਂਟ ਕਰੋ, ਉਹ ਐਡਜਸਟ ਕਰੇ ਨੇ ਜੀ। ਜੇ ਤਾਂ ਇਹ ਕ- ਮੰਤਰੀ ਸਾਹਿਬ ਦਾ ਬਿਆਨ ਨਹੀਂ ਆਇਆ, ਤੁਸੀਂ ਕਹੋ ਵੀ ਐਡਜਸਟਮੈਂਟ ਦਾ ਉਹਨਾਂ ਦਾ ਬਿਆਨ ਨਹੀਂ ਆਇਆ, ਉਹ ਕਰੇ ਨੇ।
ਚਲੋ, ਟਾਈਮ ਹੋਇਆ ਖੜੇ,
ਮੇਰਾ ਨਾਮ ਸੋਨੀ ਹੈ ਜੀ। ਸਾਨੂੰ ਘੰਟੇ ਤੋਂ ਜ਼ਿਆਦਾ ਹੋ ਗਿਆ ਜੀ।
ਕੀ ਹਾਲਾਤ ਹੈ?
ਬਹੁਤ ਬੁਰੇ ਨੇ ਜੀ।
ਕਹਾਂ ਡੈਥ ਹੋ ਰਹੀ ਹੈ ਪਟਿਆਲੇ ਤੋਂ।
ਪ੍ਰਾਈਵੇਟ 'ਚ ਵੀ ਬਹੁਤ ਬਹੁਤ ਬੁਰਾ ਹਾਲ ਹੈ ਜੀ। ਅਸੀਂ ਤਾਂ ਅੱਗੇ ਡੈਥ ਹੋ ਗਈ, ਅੱਗੇ ਜਾਣਾ ਤੀ ਸੰਤਾ ਜੀ।
ਹੁਣ ਤੁਸੀਂ ਪ੍ਰਾਈ- ਹੁਣ ਤੁਸੀਂ ਪ੍ਰਾਈਵੇਟ ਮੇ ਚੜ ਹੈ ਜੀ।
ਗਿਆਰਾਂ ਵਜੇ ਪਹੁੰਚਣਾ ਤੀ, ਡੈਥ ਹੋ ਗਈ ਕਿਸੇ ਦੀ।
ਹਾਂ,
ਆ ਖੜੇ ਆ ਜੀ, ਦਸ ਵੱਜ ਗਏ। ਜਾਣਾ ਵੀ ਇੰਨੀ ਦੂਰ ਆ, ਅਸੀਂ ਤਾਂ ਰਾਜਪੁਰੇ ਕੋਲੇ। ਦੱਸੋ ਕੀ ਕਰੀਏ ਹੁਣ?
ਅਸੀਂ ਲੇਟ ਹੋ ਜਾਂਦੇ, ਪਾਤੜਾਂ ਤੋਂ ਅਸੀਂ ਆਉਂਦੇ ਹਾਂ ਕਾਲਜ 'ਚ।
ਪਾਤੜਾਂ
ਹਾਂਜੀ, ਟੈਂਥਲ ਕਾਲਜ 'ਚ ਜਾਂਦੇ ਹਾਂ।
ਜੀ।
ਅਹ ਬਹੁਤ ਵਾਰੀ ਲੇਟ ਹੋ ਚੁੱਕੇ ਹਾਂ।
ਕਿੰਨਾ ਟਾਈਮ ਲੇਟ ਹੋ ਜਾਂਦੇ ਹੋ?
ਅੱਧਾ ਘੰਟਾ ਲੇਟ ਹੋ ਜਾਂਦੇ ਹਾਂ।
ਤੇ ਪੀਰੀਅਡ ਮਿਸ ਹੁੰਦੇ ਤੁਹਾਡੇ?
ਹੁਣ ਹੁਣ ਤਾਂ ਸਾਡਾ ਵੀ ਸਰ ਜਾਂਦਾ ਹੈ ਵੀ ਕਿਉਂਕਿ ਹਾਂਜੀ, ਕਿਉਂਕਿ ਪੇਪਰਾਂ 'ਚ ਬਹੁਤ ਔਖਾ ਹੋ ਜਾਂਦਾ ਹੈ, ਘੰਟਾ ਲੇਟ ਹੋ ਜਾਂਦੇ ਆ ਜੀ।
ਪੀਰੀਅਡ ਮਿਸ ਹੁੰਦੇ?
ਹਾਂਜੀ, ਇਸ ਇਸ ਕਰਕੇ ਆਪਣਾ ਪੇ- ਪੇਪਰ ਵੀ ਨਹੀਂ ਵਧੀਆ ਤਰ੍ਹਾਂ ਕਰ ਸਕਦੇ।
ਬੱਸਾਂ ਬਦਲਣੀ ਚਾਹੀਦੀਆਂ ਫਿਰ।
ਹਾਂਜੀ।
ਮੇਰਾ ਨਾਮ ਮੇਜਰ ਸਿੰਘ, ਇੰਸਪੈਕਟਰ PRTC। ਸਰ, ਪਹਿਲਾਂ ਨਾਲੋਂ ਤਾਂ ਮੈਂ ਕਿ ਸੁਧਾਰ ਹੋ ਗਿਆ ਸੀਗਾ ਜੀ ਬੱਸਾਂ ਦਾ, ਪਰ ਹੁਣ ਥੋੜ੍ਹਾ ਜਿਹਾ ਜਿਹੜਾ ਬਵੰਜਾ ਸਵਾਰੀਆਂ ਕਰਕੇ ਹੈ, ਉਹ ਥੋੜ੍ਹਾ ਜਿਹਾ ਵੱਧ ਗਿਆ। ਚੰਡੀਗੜ੍ਹ ਡਿਪੂ ਦੀਆਂ ਜਿਹੜੇ ਪੰਜ ਬੱਸਾਂ ਸਮਾਣੇ ਖੜਦੀਆਂ ਸੀਗੀਆਂ, ਉਹ ਚੰਡੀਗੜ੍ਹ ਜਦੋਂ ਉੱਥੋਂ ਰੌਲਾ ਪੈਣ ਲੱਗ ਜੇ, ਉਹਨਾਂ ਨੇ ਪਟਿਆਲੇ ਦੀ ਵਾਪਸ ਚੰਡੀਗੜ੍ਹ ਬੁਲਾ ਲਈਆਂ। ਹੁਣ ਉਹ ਪੰਜ ਬੱਸਾਂ ਜੇ ਉਰੇ ਚੱਲਦੀਆਂ ਜੀ, ਉਹਦੇ ਕਾਰਨ ਤਾਂ ਸਮੱਸਿਆ ਦਾ ਹੱਲ ਹੋ ਜਾਂਦਾ। ਪਰ ਸਾਡੇ ਜੀਐਮ ਸਾਹਿਬ ਨੇ ਹੁਣ ਪਿੰਡਾਂ ਚੋਂ ਗੱਡੀਆਂ ਰੋਕ ਕੇ ਜਾਂ ਲੌਂਗ ਰੂਟ ਤੋਂ ਰੋਕ ਕੇ ਸਮਾਣੇ ਲੋਕਲ ਪਾਤੇ ਜੀ। ਹੁਣ ਜਿੰਨਾ ਅਸੀਂ ਜ਼ੋਰ ਲਾਉਣਾ ਦੀ ਕੋਸ਼ਿਸ਼ ਕਰਦੇ ਜੀਐਮ ਸਾਹਿਬ, ਅਸੀਂ ਜਿਹੜਾ ਸਮਾਣੇ ਦਾ ਰਸ ਹੈ ਉਹ ਕਲੀਅਰ ਕਰ ਰਹੇ ਹਾਂ।
ਸਮਾਣੇ ਦਾ ਬਹੁਤ ਬੁਰਾ ਹਾਲ ਹੈ ਜੀ।
ਹੂੰ
ਬੱਸ 'ਚ ਉੱਥੇ ਭੀੜ ਬਹੁਤ ਰਹਿੰਦੀ ਹੈ। ਪਰਸੋਂ ਬਹੁਤ ਟਾਈਮ ਖੜ੍ਹਾ ਰਿਹਾ ਮੈਂ, ਬਹੁਤ ਦੋ ਦੋ ਤਿੰਨ ਤਿੰਨ ਘੰਟੇ ਖੜ੍ਹਨਾ ਪੈ ਰਿਹਾ।
ਬੱਸ ਨਹੀਂ ਆਉਂਦੀ,
ਬੱਸ ਨਹੀਂ ਆਉਂਦੀ ਹੈਗੀ, ਜੇ ਆਉਂਦੀ ਹੈ ਚੜ੍ਹਾਉਂਦੇ ਬਹੁਤ ਘੱਟ ਨੇ।
ਹੂੰ
ਪੂਰੀਆਂ ਪੂਰੀਆਂ ਸੀਟਾਂ 'ਤੇ ਕਹਿੰਦੇ ਨੇ ਬੈਠਣ ਵਾਸਤੇ।
ਦੋ ਦੋ ਘੰਟੇ ਬੱਸ ਨਹੀਂ।
ਨਾ ਦੋ ਦੋ ਤਿੰਨ ਤਿੰਨ ਘੰਟੇ ਬੱਸ ਆਉਂਦੀ। ਬੱਸਾਂ ਵਧਾਉਣੀਆਂ ਚਾਹੀਦੀਆਂ ਨੇ ਜੀ ਇਹਨਾਂ ਨੂੰ।
ਹੂੰ
ਅਤੇ ਇੱਕ ਕਿਹੜਾ ਹੁਣ ਕੀਤਾ ਇਹਨਾਂ ਨੇ ਪੂਰੀਆਂ ਪੂਰੀਆਂ ਬੱਸਾਂ ਦਾ, ਉਹ 'ਚ ਮਾੜਾ ਵਧਾਉਣਾ ਪਊ ਇਹਨਾਂ ਨੂੰ।
ਸਵਾਰੀਆਂ ਦਾ। ਹੂੰ
ਬਹੁਤ ਔਖਾ ਹੁੰਦਾ, ਟਾਕੀਆਂ ਨਹੀਂ ਖੋਲ੍ਹਦੇ ਛੇਤੀ ਛੇਤੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.